ਗੌਂਸਗੜ੍ਹ ਲੰਘ ਕੇ ਪਿੰਡ ਆ ਦੋ ਸੜਕਾਂ ਗਈਆਂ, ਆਪਾਂ ਖੱਬੇ ਹੋ ਗਏ। ਆ ਚਲਿਆ ਗਿਆ ਆਪਣੇ ਘਰ ਨੂੰ ਰਾਹ, ਇਹ ਰਾਹ ਵੀ ਚਲੇ ਜਾਂਦਾ। ਇੱਕ ਉਹ ਪਰਲੇ ਪਾਸੇ ਸੱਜੇ ਆਉਂਦੇ ਤਾਂ ਮੰਨ ਲਓ ਉਹ ਸੜਕ ਤੇ ਆ ਜਾਣਾ ਸੀ। ਆਹ ਦੇ ਲੋ, ਇੱਥੇ ਤੱਕ ਆ ਗਿਆ ਸੀ ਦਰਿਆ, ਉਹ ਉਹਦੇ ਰਾਹ ਬੰਦ ਕਰਿਆ ਮੂਹਰੇ। ਬਹੁਤ ਗਾਹਾਂ ਸੀ ਇੱਥੋਂ ਬੰਨ ਬਹੁਤ ਉੱਚਾ। ਪਹਿਲਾਂ ਬੰਨ ਨੂੰ ਚੜ੍ਹਾਈ ਚੜ੍ਹਦੀ ਹੁੰਦੀ ਸੀ, ਫਿਰ ਪੰਜ ਸੱਤ ਕਿੱਲੇ ਥੱਲੇ ਨੂੰ ਉਤਰਦੇ ਹੁੰਦੇ ਸੀ, ਫੇਰ ਜਾ ਕੇ ਕਿਤੇ ਦਰਿਆ ਚਾਲੂ ਹੁੰਦਾ ਸੀ, ਇੱਥੇ ਪਾਣੀ ਚੱਲਦਾ ਹੁੰਦਾ ਸੀ। ਪਾਣੀ ਦੀ ਯਾਰ ਸਪੀਡ ਹੁਣ ਵੀ ਬਹੁਤ ਹਨਾ। ਉਹ ਜਿੱਥੇ ਸਾਹਮਣੇ ਰੇਤਾ ਦੀਂਦਾ ਉੱਚਾ, ਉਹ ਰੇਤੇ ਦੇ ਪਰਲੇ ਪਾਸੇ ਬਾਈ ਕੱਢੀ ਆ ਜਿਹੜੀ ਉਹ ਉਹਦੇ ਪਰਲੇ ਪਾਸੇ
ਜਿਹੜੇ ਆ ਪਾਣੀ ਦੀ ਨਪਾਈ ਕਰਨੀ ਆ ਬੰਨ ਦੀ ਨਾ।
ਹਾਂਜੀ,
ਤੇ ਬੰਨ ਲੱਗਣਾ ਹੁਣ, ਪਾਣੀ ਦੀ ਨਪਾਈ ਕਰਨੀ ਆ। ਕੁਛ ਉਧਰ ਕਰਕੇ ਆਏ ਹੁਣ।
ਹਾਂ,
ਉਹ ਗੜੀ ਤੋਂ ਗੜਾਲ।
ਅੱਛਾ ਜੀ।
ਤੇ ਕੱਲ੍ਹ ਨੂੰ ਸ਼ਾਇਦ ਇੱਥੇ ਕਰਨਾ ਆਹ।
ਇਹ ਬੰਨ ਫਿਰ ਹੁਣ ਜਿੱਥੇ ਹੈਗਾ ਇੱਥੇ ਹੀ ਪੱਕਾ ਕਰ ਦੇਣਗੇ?
ਲੱਗਣਗੇ ਨਹੀਂ ਉਹ।
ਇੱਥੋਂ ਆਪਣੀ ਜ਼ਮੀਨ ਚਾਲੂ ਹੋ ਜਾਂਦੀ ਆ ਕੰਧ ਤੋਂ, ਇਹ ਇੱਥੋਂ ਜੀ ਉਹ ਸਾਹਮਣੇ ਜਾ ਲੱਗਦੀ ਆ। ਇਹਦੇ ਵਿੱਚ ਵਿੱਚ ਸ਼ਿਵ ਜੀ ਕਣਕ ਦੇ ਡਾਲ ਸੁੱਕੇ ਹੋਏ ਨੇ ਕਿਤੇ ਕਿਤੇ। ਸਿਉਂਕ ਹੋਊਗੀ ਕਿ ਸੁੰਡੀ ਹੋਊਗੀ?
ਇਹ ਸਿਸਟਮ ਹੈ ਇਹ ਕਹਾਂ ਤੇ ਉਹਦੇ ਥੱਲੇ ਦੇਖੋ ਤਾਂ ਮਾੜਾ ਜਿਹਾ ਕਿ ਹਾਂ ਉਹਦੇ ਵਿੱਚ।
ਆ ਦੇ ਆ ਤਾਂ ਯਾਰ ਹੈਰਾਨੀ ਵਾਲੀ ਗੱਲ ਆ ਸਾਲੀ, ਇੱਕ ਸੌ ਤੀਹ ਫੁੱਟ ਤੇ ਵੀ ਪਾਣੀ 'ਚ ਹੈ ਨਹੀਂ ਕਿ ਮੋਟਰ।
ਹਾਂ, ਆਹ ਟੋਟਾ ਕੱਢਿਆ ਵਾ, ਇਹ ਵੱਧ ਤੋਂ ਵੱਧ ਇੰਨਾ ਕੁ ਗਿੱਲਾ ਹੋ ਸਕਦਾ ਵਾ ਹੁਣ।
ਹੂੰ ਵੀਡੀਓ ਦੇਖ ਰਹੇ ਸਾਰੇ ਵੀਰਾਂ ਭੈਣਾਂ ਨੂੰ ਸਤਿ ਸ਼੍ਰੀ ਅਕਾਲ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਆ ਵੀ ਦੂਜੀ ਮੋਟਰ ਤੇ ਤਾਂ ਨਹੀਂ ਆਈ ਲਾਈਟ, ਘਰ ਵਾਲੀ ਮੋਟਰ ਤੇ ਆ ਪੈਲਸ ਵਾਲੀ ਮੋਟਰ ਤੇ ਚੱਲੀ ਜਾਂਦੀ ਆ। ਇਹ ਉਹ ਕੰਟਰੋਲਰ ਤੋਂ ਪਿਛਲਾ ਏਰੀਆ। ਇਹ ਬਿਜਲੀ ਘਰ ਗਿਆਂ ਦਾ ਵੀ ਕੋਈ ਫਰਕ ਨਹੀਂ ਪਿਆ। ਕੱਲ ਗਏ ਸੀ ਐਸਡੀਓ ਨੂੰ ਮਿਲ ਕੇ ਆਏ ਆ, ਕਹਿੰਦਾ ਸ਼ਾਮ ਨੂੰ ਚੱਲਦੀ ਹੋ ਜਾਊਗੀ। ਸ਼ਾਮ ਨੂੰ ਸਾਲਿਆਂ ਉਵੇਂ ਸੁੱਚ ਲਾਤੀ, ਫਲਟ ਫੁਲਟ ਕੱਢਿਆ ਨਹੀਂ। ਸਵੇਰੇ ਫੇਰ ਪੜਾਕੇ ਵੱਜ ਕੇ ਫੇਰ ਸੁੱਚ ਕੱਟਤੀ। ਚੱਲ ਮੈਂ ਕਿਹਾ ਇੱਧਰਲਾ ਤਾਂ ਭਰੇ ਆ। ਦੋ ਕਿਆਰੇ ਸਵੇਰ ਦੀ ਲਾਈਟ ਸੋਹਣੀ ਚੱਲੀ ਜਾਂਦੀ ਅੱਜ। ਆ ਭਰ ਗਏ ਦੋ ਕਿਆਰੇ, ਹੁਣ ਇਹਦੇ ਵਿੱਚ ਦੀ ਭਰੇ ਤੇ ਮੈਂ ਕਿਹਾ ਇੱਧਰ ਖੋਲਤਾ ਹੁਣ, ਕਿਉਂ ਪ੍ਰੈਸ਼ਰ ਨਾਲ ਪਾਣੀ ਆਊਗਾ, ਕਿਆਰਾ ਛੇਤੀ ਭਰ ਜਾਊਗਾ। ਹੁਣ ਮੈਂ ਕਿਹਾ ਇਹ 'ਚ ਹੀ ਚੱਲੀ ਜਾਣ ਦਿੰਦੇ, ਹੁਣ ਚੱਲਦਾ ਤਾਂ ਹੈਗਾ। ਮੂਹਰਲਾ ਪਾਣੀ ਨਿਕਲ ਕੇ ਸਾਰਾ ਇਹ 'ਚ ਆ ਜਾਣਾ, ਇਹਦਾ ਪਾਣੀ ਨਿਕਲ ਕੇ ਇੱਧਰ ਆ ਜਾਊਗਾ ਇਹ 'ਚ। ਬਾਕੀ ਕਣਕ ਭਾਈ ਕਰੋ ਚੈੱਕ ਇੱਧਰਲੀ ਵੀ, ਇਹਦਾ ਫਟਾਰਾ ਕਿਵੇਂ ਆ। ਸਾਰੀ ਕਣਕ ਸੋਹਣੀ ਫੁੱਟੀ ਹੋਈ ਆ। ਜਿਹੜੀਆਂ ਅਗੇਤੀਆਂ ਕਣਕਾਂ ਨੇ ਨਾ ਉਸੇ ਗਿੱਲ 'ਚ ਬੀਜੀਆਂ ਹੋਈਆਂ, ਉਹਨਾਂ ਨੇ ਕੱਦ ਕਰ ਲਿਆ, ਫੋਟ ਘੱਟ ਆ, ਬਹੁਤ ਫਰਕ ਹੈ ਚੀਜ਼ ਦਾ। ਬਾਕੀ ਹੁਣ ਇਹ 'ਚ ਹੀ ਪਈ ਜਾਣ ਦਿੰਦੇ ਆ, ਮੇਰੇ ਹਿਸਾਬ ਨਾਲ ਘੰਟਾ ਅੱਧਾ ਘੰਟਾ ਚੱਲੂਗੀ, ਛੇ ਵਜੇ ਤੱਕ ਲਾਈਟ। ਹਜੇ ਪੰਜ ਵਜੇ ਦਾ ਸਮਾਂ ਹੋਇਆ। ਜਾਨੂੰ ਆਪਣਾ ਆਹ ਕਿਆਰਾ ਅੱਧ ਪਚਾਦੇ ਇਧਰੋਂ ਮਗਰੋਂ ਹੋ ਜਾਊਗਾ, ਬਾਕੀ ਫਿਰ ਕੱਲ ਨੂੰ ਮੂਹਰੇ ਨੱਕਾ ਬਦਲ ਦਿਆਂਗੇ। ਲੈ ਬਈ ਸੱਜਣੋ, ਆ ਗਈ ਲਾਈਟ। ਅੱਠ ਦਿਨ, ਅੱਜ ਅੱਠਵਾਂ ਦਿਨ ਆ ਮੰਨ ਲਓ ਪਹਿਲੇ ਦਿਨ ਪਾਣੀ ਛੱਡੇ ਨੂੰ, ਤੇ ਪਤਾ ਨਹੀਂ ਕਿੰਨੇ ਐਮ ਐਲ ਏਆਂ ਤੋਂ ਕਿਤੋਂ ਕਿਤੋਂ ਨਹੀਂ ਫੋਨ ਕਰਾਇਆ, ਲਾਈਟ ਛੱਡਦੇ ਨਹੀਂ ਸੀ। ਅੱਜ ਫਿਰ ਕਹਿਤਾ ਬਈ ਧਰਨਾ ਲਾਉਣੇ ਆ, ਜਾ ਕੇ ਰੋਡ ਬੰਦ ਕਰ ਦੇਣਾ। ਅੱਜ ਇੱਕ ਘੰਟੇ 'ਚ ਫਾਲਟ ਨਿਕਲ ਕੇ ਸੁੱਚ ਲੱਗ ਗਈ। ਦੇਖ ਲਓ ਐਡਾ ਪ੍ਰਭਾਵ ਪੈਂਦਾ ਇਹ ਚੀਜ਼ਾਂ ਦਾ। ਨਹੀਂ ਜਮਾ ਨਹੀਂ ਗੋਲਦੇ। ਅਸੀਂ ਦੋ ਵਾਰੀ ਜਾਏ ਪਹਿਲਾਂ, ਕਹਿੰਦੇ ਸਾਡੇ ਕੋਲ ਬੰਦੇ ਹੈ ਨਹੀਂ। ਮੈਂ ਕਿਹਾ ਹੁਣ ਬੰਦੇ ਥੋੜ੍ਹਾ ਅਸੀਂ ਦੇਣੇ ਆ, ਇਹ ਤਾਂ ਹੁਣ ਮਹਿਕਮੇ ਨੂੰ ਚਾਹੀਦਾ। ਉਹ ਕਹਿੰਦੇ ਜੀ ਪੋਸਟਾਂ ਖਾਲੀ ਆ, ਜੇ ਆ ਉਹ ਆ। ਸਮਝੋ ਬਾਹਰ ਆ ਯਾਰ ਕੰਮ ਇਹਨਾਂ ਦਾ ਕੀ ਚੱਕਰ ਆ ਨਾ। ਅੱਜ ਇੱਕ ਘੰਟੇ 'ਚ ਸਾਰਾ ਫਾਲਟ ਨਿਕਲ ਕੇ ਲਾਈਨ ਵੀ ਚੱਲ ਪਈ। ਪਰ ਮੇਰੇ ਹਿਸਾਬ ਨਾਲ ਤੱਕ ਮੈਨੂੰ ਲੱਗਦਾ ਵੀ ਇਹ ਧੁੰਦ ਪੈਂਦੀ ਸੀ ਪਹਿਲਾਂ ਕਈ ਦਿਨ ਜ਼ਿਆਦਾ, ਕਿਤੇ ਕੋਈ ਦਰਖਤ ਲੱਗਦਾ ਹੋਣਾ, ਇਹਨਾਂ ਨੇ ਸੁੱਚ ਕੱਟੀ ਹੋਈ ਸੀਗੀ। ਹੁਣ ਕੀ ਹੋਇਆ, ਮੰਨ ਲਓ ਧੁੰਦ ਅੱਜ ਹੈ ਨੀ ਗੀ, ਅੱਜ ਸੂਰਜ ਨਿਕਲਿਆ ਟਾਈਮ ਨਾਲ, ਅੱਜ ਉਹੀ ਸੁੱਚ ਲਾਈ, ਲਾਈਨ ਚੱਲ ਪਈ। ਕਹਿੰਦੇ ਜੀ ਲਾਈਨ ਕਲੀਅਰ ਕਰਤੀ। ਹੁਣ ਮੈਂ ਕਿਹਾ ਧੁੰਦ ਆਈ ਤੇ ਪਤਾ ਲੱਗੂ, ਜੇ ਧੁੰਦ ਪੈ ਗਈ ਫਿਰ ਪਤਾ ਲੱਗੂ, ਉਹੀ ਕੰਮ ਨਾ ਹੋ ਜਾਵੇ। ਚੱਲ ਜਿੰਨਾ ਭਰੂ ਓਨਾ ਸਹੀ। ਦੇਖਦੇ ਆ ਇੱਕ ਕਿਆਰੇ 'ਚ ਮੰਨ ਲਓ ਕਿਆਰਾ ਬੱਤ ਆਉਣ ਵਾਲਾ ਹੋ ਗਿਆ ਜੀ ਦੁਬਾਰਾ, ਜਦੋਂ ਪਹਿਲੇ ਦਿਨ ਕਿਆਰਾ ਭਰਿਆ ਉਹ। ਬਾਕੀ ਕਰਦੇ ਆ ਚੈੱਕ, ਦੇਖਦੇ ਆ ਕਿੰਨਾ ਕੁ ਹੋ ਗਿਆ ਕਿਆਰਾ। ਉਧਰ ਤਾਂ ਭਰ ਗਿਆ ਸਾਰਾ, ਉਧਰਲੀ ਮੋਟਰ ਆਪਣੀ ਚੱਲੀ ਜਾਂਦੀ ਹੁੰਦੀ ਸੀ, ਕਿਉਂ ਉਹ ਲਾਈਨ ਤੋਂ ਪਿੱਛੇ ਸੀਗੀ ਜਿੱਥੇ ਕੰਟਰੋਲਰ ਲੱਗਿਆ ਹੋਇਆ। ਕਰਦੇ ਆ ਚੈੱਕ। ਸ਼ਿਵ ਜੀ ਦੇ ਵਿੱਚ ਚਾਰ ਪੰਜ ਦਿਨ ਲਵਾ ਕੇ ਮੈਂ ਕਿਹਾ ਯਾਰ ਸ਼ਿਵ ਜੀ ਛੁੱਟੀ ਕਰ ਲਾ, ਹੁਣ ਰੋਜ਼ ਖਰਚਾ ਪੈਂਦਾ ਨਾ ਬਿਨਾਂ ਮਤਲਬ। ਲਾਈਟ ਤਾਂ ਆਉਂਦੀ ਨਹੀਂ, ਜੇ ਲਾਈਟ ਆਉਂਦੀ ਫਿਰ ਤਾਂ ਬੰਦਾ ਦਿਹਾੜੀ ਦਿੰਦਾ ਵੀ ਚੰਗਾ ਲੱਗਦਾ ਨਾ। ਖਾਲ ਖੂਲ ਘੜਿਆ ਗਿਆ ਸੀ ਸਾਰਾ। ਹੁਣ ਬੈਠਾ ਦੇਖਦਾ ਕਿਆਰਾ ਕਿੰਨਾ ਕੁ ਰਹਿੰਦਾ ਭਰਨ ਨੂੰ, ਸਾਹਮਣੇ ਕੰਧ ਤੇ ਬੈਠਾ ਚੈੱਕ ਕਰਨ ਲੱਗਿਆ ਹੋਇਆ। ਹਜੇ ਤਾਂ ਥੋੜਾ ਹੀ ਹੋਇਆ। ਦੇਖਿਆ ਸੀ ਸ਼ਿਵ ਜੀ, ਟੁੱਟਦਾ ਤਾਂ ਨਹੀਂ ਕਿਤੇ? ਸਹੀ ਆ। ਵਿੱਚ ਵਿੱਚ ਸ਼ਿਵ ਜੀ ਕਣਕ ਦੇ ਡਾਲ ਸੁੱਕੇ ਹੋਏ ਨੇ ਕਿਤੇ ਕਿਤੇ। ਸਿਉਂਕ ਹੋਊਗੀ ਕਿ ਸੁੰਡੀ ਹੋਊਗੀ?
ਦੇਖ ਲਓ ਇੱਕ ਵਾਰੀ ਆਏ ਪੱਟ ਕੇ ਅੰਗੁਲ ਲਾ ਕੇ ਉੱਤੇ ਕਿ ਜਨੇ ਜੜਾਂ ਚ ਉਹ ਉਹੀ ਦਿਸਣਾ ਇਹ ਕਹਾਂ ਤੇ ਉਹਦੇ ਥੱਲੇ ਦੇਖੋ ਤੋ ਮਾੜਾ ਜਿਹਾ ਕਿ ਹਾਂ ਉਹਦੇ ਵਿੱਚ ਮਿੱਟੀ ਦੇ
ਮੈਂ ਤਾਂ ਹੀ ਕਹਿਣਾ ਆ ਦੇ ਸੁੰਡੀ ਆ ਦੇ ਸੁੰਡੀ ਆ।
ਹੈ ਬਸ ਫਿਰ
ਆਹ ਦਿਨਾਂ 'ਚ ਵੀ ਸੁੰਡੀ ਪਈ ਹੈ ਯਾਰ, ਹੱਦ ਵਾਲੀ ਗੱਲ ਆ। ਕਿਤੇ ਕਿਤੇ ਕਈ ਡਾਲ ਨੇ ਵਿੱਚ। ਆਹ ਦੇ ਜਿਵੇਂ ਆਹ ਹੋ ਗਿਆ, ਆਹ ਦੇਖੋ ਕਿੱਡੀ ਆਹ ਸੁੰਡੀ ਹੋ ਗਈ।
ਦੇਖ ਕਰਕੇ ਦੇਖ ਲਓ ਆ, ਦੇਖ ਕੇ ਉਹਨੂੰ ਦੱਸ ਦੋ।
ਮੈਂ ਤਾਂ ਹੀ ਕਹਿਣਾ ਹੋਰ ਵੀ ਵਿੱਚ ਕਈ ਕਈ ਦਿੰਦੇ ਆ ਸੁੱਕੇ ਡਾਲ, ਪੀਲੇ ਜਿਹੇ ਹੋਏ ਆ।
ਚਲੋ ਯਾਰ, ਥੋੜੀ ਬਹੁਤ ਹੋਵੇ ਤਾਂ ਉਹ ਤਾਂ ਕੋਈ ਗੱਲ ਨਹੀਂ ਭੈਣ, ਇੱਕ ਅੱਧੀ ਉਹ ਫੈਲ ਜਾਂਦੀ ਆ।
ਨਹੀਂ ਮਾੜੀ ਮੋਟੀ ਦਾ ਤਾਂ ਐਂ ਹੁੰਦਾ ਨਾ। ਹਾਂ, ਨਾਲੇ ਕਹਿੰਦੇ ਪੂਰੀ ਜ਼ਿਆਦਾ ਠੰਡ 'ਚ ਹੁੰਦੀ ਨਹੀਂ, ਪਰ ਠੰਡ ਵੀ ਨਹੀਂ ਨਾ ਹਜੇ ਪਈ ਪੂਰੀ ਵਧੀਆ। ਸੁੰਡੀ ਕਿਤੇ ਕਿਤੇ ਦਿਖਦੀ ਆ, ਕੋਈ ਕੋਈ ਡਾਲ।
ਸੁੰਡੀ ਪੂਰੀ ਮੋਟੀ ਆ। ਚਾਰ ਵਜੇ ਨਹੀਂ, ਮੈਂ ਨੱਕਾ ਬਦਲ ਕੇ ਗਿਆ ਪੌਣੇ ਪੰਜ ਵਜੇ, ਆਪਣੇ ਲਈ ਮੋਟਰ ਬੰਦ ਕਰਕੇ ਗਿਆ, ਦਸ ਮਿੰਟ ਰਹਿੰਦੀ ਪੰਜ ਵਜਣ 'ਚ। ਕੌਡੂ ਉਹ ਉੱਥੇ ਖੜਾ ਸੀ, ਨੱਕਾ ਬਦਲਣ ਲੱਗਿਆ ਹੋਇਆ ਸੀ। ਆ ਖੰਭੇ ਵਾਲੇ ਕਿਆਰੇ 'ਚ ਪਾਣੀ ਪੈਂਦਾ ਸੀ ਕੌਡੂ ਦਾ, ਮੈਨੂੰ ਲੱਗਦਾ
ਫਿਰ ਪੱਚੀ ਆ
ਉਹੀ ਆ। ਉਸ ਤੋਂ ਬਾਅਦ ਫਿਰ ਇਹ ਲਾਈਟ ਜਦੋਂ ਬੰਦ ਹੋ ਗਈ, ਸਵੇਰੇ ਪਤਾ ਲੱਗਿਆ ਵੀ ਚੱਲੀ ਨਹੀਂ ਮੋਟਰ।
ਕੋਈ ਬੰਦ ਹੋਣਾ ਇਹਦਾ।
ਕੱਲ ਸ਼ਾਮ ਨੂੰ ਤਾਂ ਚੱਲਦੀ ਸੀ ਜੀ ਮੋਟਰ ਦੀ। ਐਤਕੀਂ ਆਹ ਸਾਲ ਦੇ ਵਿੱਚ ਚੌਲਾਂ 'ਚ ਦੋ ਵਾਰੀ ਕੱਢੀ, ਤੀਜੀ ਵਾਰੀ ਮੋਟਰ ਕੱਢਤੀ ਹੁਣ ਤੱਕ। ਹਜੇ ਸਾਲ ਮੰਨ ਲਾ ਮਈ ਚ ਅਪ੍ਰੈਲ ਮਈ 'ਚ ਸਾਲ ਹੋਣਾ, ਤੀਜੀ ਵਾਰੀ ਮੋਟਰ ਨਿਕਲੇ ਕੌਡੂ ਵਾਲੀ। ਆਹ ਖਰਚੇ ਸਾਲੇ ਉੱਪਰ ਬਿਨਾਂ ਮਤਲਬ ਪੈ ਜਾਂਦੇ ਆ।
ਚਾਰ ਹਜ਼ਾਰ ਲਈ ਲੈਂਦੇ ਆ,
ਹੁਣ ਮੰਨ ਲਾ ਠੇਕੇ ਵਾਲੀ ਜ਼ਮੀਨ ਆ, ਪੰਜਾਂ ਕਿੱਲਿਆਂ ਤੇ ਮੋਟਰ, ਤੇ ਇਹਦੇ ਤੇ ਹੁਣ ਨਾਲ ਬਰਾਬਰ ਤਿੰਨ ਵਾਰੀ ਖਰਚਾ ਪੈ ਗਿਆ ਮੋਟਰ ਦਾ।
ਤਿੰਨ ਚਾਰ ਹਜ਼ਾਰ ਤਿੰਨ ਚਾਰ ਹਜ਼ਾਰ ਤਾਂ ਲਈ ਲੈਂਦੇ ਹੋਣਗੇ।
ਉਹ ਜੇ ਹੁਣ ਵੱਧ ਕੰਮ ਹੋ ਜਾਵੇ ਸੱਤ ਛੇ ਸੱਤ ਹਜ਼ਾਰ ਰੁਪਇਆ ਹੱਥ ਲੱਗ ਜਾਂਦਾ। ਜੇ ਛੇ ਛੇ ਹਜ਼ਾਰ ਵੀ ਲੱਗਿਆ, ਵੀਹ ਹਜ਼ਾਰ ਲੱਗ ਗਿਆ ਤਿੰਨ ਵਾਰੀ ਦਾ ਕਰਕੇ, ਆਹ ਚੱਕਰ ਪੈ ਜਾਂਦਾ।
ਨਾ ਤਾਂ ਵਧੂਗਾ ਉਤਨੇ ਲਪੇਟਾ ਆਊਗਾ।
ਹਾਂ ਹਾਂ, ਇੱਥੇ ਹੁਣ ਇਹ ਨਹੀਂ ਪਤਾ ਸਪਰੇਅ ਅਸਰ ਕਿਹੜਾ ਕਰੂਗੀ। ਹੈ ਹੀ ਬਹੁਤ, ਇੱਕ ਇਹਦੀ ਜੜ ਬਹੁਤ ਡੂੰਘੀ ਆ, ਪੱਟ ਨਹੀਂ ਹੁੰਦਾ। ਆ ਦੱਸਿਓ ਬਾਈ ਜੇ ਕਿਸੇ ਨੂੰ ਮੇਰੇ ਵੀਰ ਨੂੰ ਪਤਾ ਵੀ ਇਹਦੇ ਤੇ ਕਿਹੜੀ ਸਪਰੇਅ ਕਰੀਏ। ਆ ਬੇਲ ਜੀ ਆ, ਇਹ ਲਪੇਟਾ ਮਾਰ ਲੈਂਦੀ ਸਾਰੀ ਕਣਕ ਨੂੰ। ਆਹ ਚੀਜ਼ ਆ, ਆਹ ਚੀਜ਼ ਆਹ ਦੇਖੋ ਕਿੰਨੀ ਖੜੀ ਆ, ਇਹ ਬਹੁਤ ਆ। ਇਹ ਆ ਹੈ ਆ ਦੋ ਕਿਆਰਿਆਂ 'ਚ, ਇੱਕ ਆਹ ਕਿਆਰੇ 'ਚ, ਇੱਕ ਆਹ ਕਿਆਰੇ 'ਚ, ਹੋਰ ਕਿਤੇ ਨਹੀਂ ਹੈਗੀ। ਬਹੁਤ ਜ਼ਿਆਦੇ ਆ ਇਹ। ਜਿੱਧਰ ਨੂੰ ਵੀ ਮੰਨ ਲਓ ਇੱਧਰ ਨੂੰ ਜਾਂਦੇ ਆ, ਮੂਹਰੇ ਆ ਦੇਖੋ ਲੈ ਆ ਖੜੀ ਆ। ਐਡਾ ਐਡਾ ਬੂਝਾ ਮਾਰਦੀ ਆ, ਨਾਲ ਦੋ ਦੋ ਤਿੰਨ ਤਿੰਨ ਬੂਝੇ ਇਕੱਠੇ ਕਰ ਲੈਂਦੀ ਆ। ਨਾਲ ਕਿੱਡੀ ਕਿੱਡੀ ਜੜ ਕੱਢ ਲਈ, ਜੜ ਇੱਕ ਦੀ ਨਿਕਲੀ ਆ, ਬਾਕੀ ਟੁੱਟ ਜਾਂਦੀਆਂ ਥੱਲੇ। ਇਹ ਇਹ ਤੇ ਕਿਹੜੀ ਸਪਰੇਅ ਕੰਮ ਕਰੂਗੀ ਦੱਸਿਓ ਮੇਰਾ ਵੀਰ। ਕੌਡੂ ਭੱਜ ਗਿਆ, ਕੌਡੂ ਭੱਜ ਗਿਆ। ਮੈਂ ਕਿਹਾ ਕੈਸੇ ਹੋ?
ਠੀਕ ਆ ਵੀਰ ਜੀ। ਉਦੋਂ
ਇਹ ਪਹਿਲਾਂ ਚੌਲਾਂ ਵੇਲੇ ਵੀ ਕੱਢੀ ਸੀ ਮੋਟਰ ਭਲਾ ਇਹ
ਹੂੰ
ਇੱਕ ਵਾਰੀ ਕਿ ਦੋ ਵਾਰੀ?
ਇੱਕ ਵਾਰ ਡਿੱਗੀ ਸੀਗੀ
ਉਹ ਤਾਂ ਪਿਛਲੇ ਸਾਲ ਡਿੱਗੀ ਸੀ, ਪਿਛਲੇ ਸਾਲ ਡਿੱਗੀ ਸੀ।
ਪਿਛਲੇ ਸਾਲ ਡਿੱਗੀ ਸੀ।
ਐਤਕੀ ਚੌਲਾਂ ਵੇਲੇ ਐਤਕੀ ਵੀ ਕੱਢੀ ਸੀ ਮੇਰੇ ਹਿਸਾਬ ਨਾਲ ਯਾਰ।
ਨਹੀਂ ਹਾਂ ਕੱਢੀ ਸੀ, ਜੋੜ ਮੱਚ ਗਿਆ ਸੀਗਾ।
ਆਹ ਹਨਾ, ਮੈਂ ਸਾਲਾ ਸਿਆਪਾ ਬਹੁਤ ਆ ਇਹਦਾ। ਕੱਲ ਚੱਲਦੀ ਸੀ ਆਥਣੇ ਪੰਜ ਵਜੇ ਮੋਟਰ ਦੀ, ਪੌਣੇ ਪੰਜ ਵਜੇ ਮੋਟਰ ਬੰਦ ਕਰਕੇ ਗਿਆ।
ਓਏ ਚੱਲਦੀ ਤਾਂ ਸੀਗੀ, ਇਹ ਪਾਣੀ 'ਚ ਨਹੀਂ ਹੈਗੀ, ਸੁੱਕੀ ਹੈ ਮੋਟਰ ਵੀ।
ਹਾਂ, ਕਿੰਨੇ ਟੋਟੇ ਆ ਇਹ?
ਹੋਰ ਕੀ। ਤੇਰਾਂ ਨੇ।
ਤੇਰਾਂ ਟੋਟਿਆਂ 'ਚ ਮੋਟਰ ਸੁੱਕੀ ਨਿਕਲੀ ਆ।
ਆ ਮੋਟਰ ਮੋਟਰ ਹੀ ਪਾਣੀ ਜਾ ਬਸ, ਪੰਪ ਵੀ ਸੁੱਕਾ ਵਾ, ਪੰਪ ਵੀ ਪਾਣੀ ਜਾ ਬਸ।
ਹੱਦ ਹੋ ਗਈ ਯਾਰ।
ਉਹ ਕਹਿੰਦਾ ਉਹ ਕਹਿੰਦਾ
ਪਰ ਆਪਣੇ ਚੌਦਾਂ ਨੇ, ਪਰ ਇਹ ਹੈ ਵੀ ਇਹ ਜਗ੍ਹਾ ਉੱਚੀ ਆ ਨਾ।
ਉਹ ਕਹਿੰਦਾ ਪਾਣੀ ਪੂਰਾ ਸੀਗਾ, ਪਾਣੀ ਨਹੀਂ ਛੱਡਿਆ ਹੈਗਾ।
ਹੂੰ ਨਹੀਂ ਉਹੀ ਆ ਨਾ, ਹੁਣ ਤੇਰਾਂ ਟੋਟੇ ਨੇ ਮੰਨ ਲਾ ਕੁਛ ਆਪਣੇ ਨਾਲੋਂ, ਜਿਵੇਂ ਹੁਣ ਮੰਨ ਲਾ ਇੱਥੇ ਨਾਲੋਂ ਇਹ ਥੇ ਆ ਗਿਆ ਉੱਚਾ ਇਹ ਪਾਸਾ, ਉੱਥੇ ਨਾਲੋਂ ਘੱਟੋ ਘੱਟ ਦਸ ਫੁੱਟ ਦਾ ਫਰਕ ਹੈ ਇੱਥੇ ਦਾ।
ਉਹ ਵੀ ਸੱਚਾ ਵਾ। ਇਹ ਆ ਗਿਆ।
ਤੇ ਹੁਣ ਆਪਣੇ ਚੌਦਾਂ ਟੋਟੇ ਨੇ, ਤੇ ਇੱਥੇ ਤੋਂ ਹੀ ਇੱਕ ਟੋਟਾ ਵੱਧ ਚਾਹੀਦਾ।
ਤੇ ਆਪਣੇ ਉੱਚੇ ਹੀ ਆ, ਆਪਣਾ ਉੱਚੇ ਨਹੀਂ ਥੋੜਾ।
ਉਹ ਉੱਚਾ ਨਹੀਂ ਨਾ, ਉਹ ਉਚਾਈ 'ਚ ਜ਼ਮੀਨ ਦੇ ਲੈਵਲ ਨਾਲ ਇਹ ਸੈਂਟਰ ਆ, ਇਹ ਸਭ ਤੋਂ ਉੱਚਾ ਇਹ। ਇੱਧਰ ਨੂੰ ਵੀ ਨਿਮਾਣ, ਚਾਰੇ ਪਾਸੇ ਨੂੰ ਨਿਮਾਣ ਹੈ ਇੱਥੋਂ, ਇਹ ਫਰਕ ਹੈ ਇਹਦਾ।
ਹਾਂ ਇਹ ਉੱਚਾ ਵਾ।
ਇਹ ਤਾਂ ਉਹਦਾ ਉਹੀ ਇੱਕ ਟੋਟਾ ਵੱਧ ਪੈਣਾ ਚਾਹੀਦਾ।
ਪੱਟੀ ਆ ਸਾਰੀ ਵੀ ਜੋੜ ਨਾ ਹੋਵੇ ਵਿੱਚ।
ਜਾਣੀ ਫਿਰ ਉਦੋਂ ਹੀ ਉਹੀ ਪੰਜ ਸੱਤ ਮਿੰਟ ਦੇ ਵਿੱਚ ਵਿੱਚ ਕਿਤੇ ਬੰਦ ਹੋਈ ਆ ਮੋਟਰ।
ਚਾਹ ਪੀਏਂਗੇ ਵੀਰੇ?
ਚਾਹ ਹੁਣੇ ਪੀ ਕੇ ਆਇਆ ਮੈਂ, ਆਦੇ ਥਰਮੋਸ ਨਾਲ ਹੀ ਟੰਗੀ ਉਹਦੀ ਲੈ ਕੇ ਆਇਆ ਜਿਹੜਾ ਪਾਣੀ।
ਘਰੇ ਜਾ ਕੇ ਨਹੀਂ ਆਇਆ?
ਘਰੇ ਹਜੇ ਕਿੱਥੇ ਗਏ? ਤਾਂ ਇੱਥੇ ਹੀ ਆਇਆ, ਆ ਗਿਆ ਮੈਂ ਤੁਹਾਡੇ ਕੋਲ ਨੂੰ।
ਅੱਛਾ।
ਪੀਓ ਤੁਸੀਂ ਚਾਹ, ਕੋਈ ਨਹੀਂ। ਆ ਤਾਂ ਯਾਰ ਹੈਰਾਨੀ ਵਾਲੀ ਗੱਲ ਆ ਸਾਲੀ, ਇੱਕ ਸੌ ਤੀਹ ਫੁੱਟ ਤੇ ਵੀ ਪਾਣੀ 'ਚ ਹੈ ਨਹੀਂ ਕਿ ਮੋਟਰ।
ਹਾਂ, ਆਹ ਟੋਟਾ ਕੱਢਿਆ ਵਾ, ਇਹ ਵੱਧ ਤੋਂ ਵੱਧ ਇੰਨਾ ਕੁ ਗਿੱਲਾ ਹੋ ਸਕਦਾ ਵਾ। ਹੁਣ ਜੇ ਵਿੱਚ ਉਹ ਬੰਨ ਕੇ ਲਮਕਾ ਕੇ ਦੇਖਦੇ ਆ, ਪਤਾ ਲੱਗ ਜੂ।
ਹੂੰ ਆਹੋ, ਉਹ ਚ ਪਤਾ ਲੱਗ ਜੂ ਨਾ। ਹੂੰ ਹਾਂ ਬਈ ਸੱਜਣੋ, ਬਹੁਤ ਚਿਰ ਦੀ ਉਡੀਕ ਸੀ ਨਾ, ਬਹੁਤ ਵੀਡੀਓ 'ਚ ਮੈਂ ਕਿਹਾ ਵੀ ਅੱਜ ਜ਼ਮੀਨ ਤੇ ਨੂੰ ਚੱਲੇ ਆ, ਵੀ ਤੁਹਾਨੂੰ ਅੱਜ ਦਿਖਾ ਕੇ ਲਿਆਵਾਂ ਕਿਹੜੇ ਏਰੀਆ ਜ਼ਮੀਨ ਆਪਣੀ। ਐਤਕੀਂ ਇੱਕਣੇ ਕਰਦੇ ਕਰਦੇ ਬਹੁਤ ਵਾਰੀ ਰਾਹ 'ਚੋਂ ਮੁੜਨਾ ਪੈ ਗਿਆ, ਕਈ ਵਾਰੀ ਜਾਮ ਲੱਗਿਆ। ਅੱਜ ਵੀ ਮੈਨੂੰ ਪਿੰਡੋਂ ਤੁਰੇ ਨੂੰ ਸਵਾ ਘੰਟਾ ਹੋ ਗਿਆ, ਪਰ ਜਾਣੀ ਨੇੜੇ ਲੱਗ ਗਏ, ਗੌਂਸਗੜ੍ਹ ਪਹੁੰਚ ਗਏ। ਤੇ ਹੁਣ ਇਹ ਤੋਂ ਬਾਅਦ ਇਹ ਤੋਂ ਅਗਲਾ ਪਿੰਡ ਆਪਣੀ ਜਿੱਥੇ ਜ਼ਮੀਨ ਆ, ਇਹਦਾ ਬੰਨ ਦਾ ਨਹੀਂ ਰੌਲਾ ਪਈ, ਬੰਨ ਟੁੱਟਦਾ ਸਸਰਾਲੀ ਬਈ ਜੇ ਬੰਨ ਟੁੱਟ ਗਿਆ ਲੁਧਿਆਣਾ ਡੁੱਬ ਜੂ, ਉਹ ਏਰੀਏ 'ਚ ਆਪਣੀ ਜ਼ਮੀਨ ਆ, ਪਰ ਬਚ ਬਚਾਅ ਹੋ ਗਿਆ ਸੀ ਨਾ। ਤੇ ਇੱਧਰਲਾ ਪਾਸਾ ਆਪਣੇ ਵਾਲਾ ਪਾਸਾ ਉੱਚਾ। ਅੱਜ ਤੇ ਦੇਖਦੇ ਆ ਜੇ ਬਣੀ ਸੈਟਿੰਗ ਉੱਥੇ ਜਾਣ ਦੀ ਵੀ ਤੁਹਾਨੂੰ ਉਹ ਵੀ ਦਿਖਾ ਕੇ ਲਿਆਵਾਂ ਬੰਨ ਵਾਲਾ ਏਰੀਆ ਵੀ ਕਿੱਥੇ। ਉਹ ਅਸਲ ਮੇ ਜਿੱਥੇ ਪਹਿਲਾਂ ਪੁਰਾਣਾ ਬੰਨ ਸੀ, ਉਹ ਬੰਨ ਹੁਣ ਉਹ ਤੋਂ ਡੇਢ ਕਿੱਲਾ ਗਾਂਹ ਆ ਗਿਆ। ਉਹ ਵੀ ਸਾਡੇ ਚਾਚੇ ਉਹਨਾਂ ਦੀ ਜ਼ਮੀਨ 'ਚ ਹੀ ਮੰਨ ਲਓ ਬੰਨ ਨਵਾਂ ਲੱਗਿਆ ਜਿਹੜਾ। ਤੇ ਆਹ ਘਰ ਸਾਰੇ ਜਿਹੜੇ ਦੀਂਦੇ ਨੇ ਆ ਪਿੱਛੇ, ਇਹ ਆਪਣੇ ਚਾਚੇ ਤਾਇਆਂ ਦੇ ਨੇ। ਜਿਵੇਂ ਮੰਨ ਕੇ ਚੱਲੋ ਜਿਹੜੇ ਬਾਬੇ ਸੀ ਸਾਡੇ ਦਾਦੇ ਪੜਦਾਦੇ ਮੇਰੇ, ਜਿਹੜੇ ਉਹਨਾਂ ਚਾਚੇ ਤਾਇਆਂ ਦੇ ਆਹ ਘਰ ਨੇ ਜਿਹੜੇ ਦੀਂਦੇ ਸਾਹਮਣੇ। ਇਹ ਗੌਂਸਗੜ੍ਹ ਪਿੰਡ ਆ ਆਪਣੀ, ਇਹ ਦੋ ਅਗਲੇ ਪਿੰਡ ਜ਼ਮੀਨ ਆ। ਤੇ ਦਿਖਾਉਂਦੇ ਆ ਤੁਹਾਨੂੰ ਏਰੀਆ ਗੌਂਸਗੜ੍ਹ ਲੰਘ ਕੇ ਪਿੰਡ ਆ, ਦੋ ਸੜਕਾਂ ਗਈਆਂ, ਆਪਾਂ ਖੱਬੇ ਹੋ ਗਏ। ਇਹ ਖੱਬੇ ਸੱਜੇ ਦੋਨੇ ਪਾਸੇ ਦੀ ਸਮਝ ਲਓ ਆਪਾਂ ਉੱਥੇ ਪਹੁੰਚ ਜਾਂਦੇ ਆ ਆਪਣੇ ਜਿੱਥੇ ਜ਼ਮੀਨ ਆ। ਇਹ ਦੋ ਸੜਕਾਂ ਜਾ ਲੱਗਦੀਆਂ ਨੇ। ਹੁਣ ਪਹਿਲਾਂ ਆਪਾਂ ਦੇਖਦੇ ਆ ਜੇ ਹੋ ਸਕਿਆ ਬੰਨ ਤੇ ਹੀ ਗੇੜਾ ਕਢਾ ਕੇ ਲਿਆਉਣਾ ਤੁਹਾਡਾ। ਨਾਲੇ ਇੱਕ ਇੱਥੋਂ ਵੀ ਰੋਡ ਬਣ ਗਈ ਇੱਧਰ ਵੀ। ਹੁਣ ਅਸਲ ਮੇ ਨਾ ਇਹ ਜਿਵੇਂ ਸ਼ਹਿਰ ਤੋਂ ਬੜਾ ਦੂਰ ਨਹੀਂ ਹੈਗਾ। ਇੱਧਰ ਵੀ ਜ਼ਮੀਨਾਂ ਜਮੂਨਾਂ ਬੈਗੀਆਂ, ਕਲੋਨੀਆਂ ਕਲਾਨੀਆਂ ਨੇ ਲੈ ਲਈਆਂ ਕੁਝ। ਪਹਿਲਾਂ ਇਹ ਏਰੀਆ ਇੰਡਸਟਰੀ ਏਰੀਆ ਪਾਸ ਹੋ ਗਿਆ ਸੀਗਾ ਅੱਜ ਤੋਂ ਦੋ ਤਿੰਨ ਕੁ ਸਾਲ ਪਹਿਲਾਂ। ਮੁੜ ਕੇ ਫਿਰ ਉਸ ਤੋਂ ਬਾਅਦ ਛੇ ਸੱਤ ਕੁ ਮਹੀਨੇ ਚੱਲਿਆ, ਫਿਰ ਜਾਂ ਸਰਕਾਰ ਨੇ ਕਰਿਆ ਸੀਗਾ ਵੀ ਉਹ ਜਿਹੜਾ ਮੱਤੇਵਾੜਾ ਜੰਗਲ ਦਾ ਨਾ, ਇਹ ਤੋਂ ਗਾਹਾਂ ਜਿੱਥੋਂ ਆਪਾਂ ਗੌਂਸਗੜ੍ਹ ਮੁੜੇ ਆ, ਉਦੋਂ ਚਾਰ ਕਿਲੋਮੀਟਰ ਤਿੰਨ ਕਿਲੋਮੀਟਰ ਗਾਹਾਂ ਮੱਤੇਵਾੜਾ ਜੰਗਲ ਆ, ਜਿੱਥੇ ਕਹਿੰਦੇ ਸੀ ਵੀ ਪਾਰਕ ਪੂਰਕ ਵੈ ਜੰਗਲ, ਮੰਨ ਲਓ ਇਦਾਂ ਦੀ ਚੀਜ਼ ਬਣਾਉਣੀ ਆ, ਤੇ ਉਹਦੇ ਵਾਸਤੇ ਆ ਰੋਡ ਪਾਸ ਹੋਇਆ। ਮੂਹਰੇ ਰੋਡ ਆਉਂਦਾ, ਉਹ ਤੁਹਾਨੂੰ ਦਿਖਾਉਨੇ ਆ। ਇਹ ਰੋਡ ਉੱਥੋਂ ਲਾਡੂ ਵਾਲੋਂ ਕੱਢਿਆ ਇਹਨਾਂ ਨੇ ਸਿੱਧਾ। ਆਪਣੇ ਇਸ ਏਰੀਏ 'ਚ ਨਾ ਜਿਵੇਂ ਹੈਪੀ ਸੀਡਰ ਦੀ ਬਿਜਾਈ ਅੱਜ ਤੋਂ ਸਮਝ ਲਓ ਦਸ ਵਜੇ ਜਦੋਂ ਹੈਪੀ ਸੀਡਰ ਆਏ ਆਏ ਆ, ਉਦੋਂ ਤੋਂ ਬਿਜਾਈ ਚੱਲ ਪਈ ਸੀ ਇਹ ਏਰੀਏ ਦੇ ਵਿੱਚ। ਆ ਵੀ ਹੈਪੀ ਸੀਡਰ ਦੀ ਬੀਜੀ ਆ ਸਾਰੇ ਜਿਹੜੇ ਕੰਢੇ ਦੀਂਦੇ ਆ। ਆ ਆ ਗਿਆ ਉਹ ਪੁਲ ਜਿਹੜਾ ਮੈਂ ਤੁਹਾਨੂੰ ਕਹਿੰਦਾ ਸੀ ਵੀ ਲਾਡੂ ਵਾਲੋਂ ਆਉਂਦਾ ਇਹ। ਇਹ ਬਾਰਾਂ ਮੰਨ ਲਓ ਆ ਦੇਖ ਲਓ ਕਿੰਨੀ ਹੋਊ, ਬਾਰਾਂ ਤੋਂ ਚੌਦਾਂ ਫੁੱਟ ਉਚਾਈ ਇਹਦੀ। ਇਹ ਸਾਰਾ ਰੋਡ ਹੀ ਇੰਨਾ ਉੱਚਾ ਬਣਦਾ ਆਉਂਦਾ। ਉਹ ਪਿੱਛੇ ਪੁਲੀਆਂ ਦੀਂਦੀਆਂ ਨੇ, ਦੇਖੋ ਹੁਣ ਧਿਆਨ ਨਾਲ। ਇਹ ਜਿੰਨੇ ਵੀ ਰਾਹ ਇੱਧਰ ਦੀ ਜਿੰਨੇ ਵੀ ਰਾਹ ਸੀਗੇ, ਇਹ ਸਾਰੀਆਂ ਪੁਲੀਆਂ ਲਾਤੀਆਂ ਇਹਨਾਂ ਨੇ ਸਾਰੇ ਪਾਸੇ ਨੂੰ। ਇਹ ਹੁਣ ਘੱਟੋ ਘੱਟ ਸਾਲ ਡੇਢ ਸਾਲ ਹੋ ਗਿਆ ਕੰਮ ਰੁਕਿਆ ਹੋਇਆ ਇਹਦਾ। ਕੁਝ ਪੈਸਿਆਂ ਪੂਸਿਆਂ ਦਾ ਕਈਆਂ ਨੇ ਰਜਿਸਟਰੀਆਂ ਰੁਜਿਸਟਰੀਆਂ ਨਹੀਂ ਹੋਈਆਂ ਹੋਈਆਂ, ਕਹਿੰਦੇ ਪੈਸੇ ਪੂਸੇ ਨਹੀਂ ਚੱਕੇ ਹੋਏ। ਕਬਜ਼ਾ ਤਾਂ ਇਹਨਾਂ ਨੇ ਲਿਆ ਹੋਇਆ, ਵਿੱਚ ਇੱਕ ਦੋ ਕੁ ਘਰ ਹੋਣਗੇ ਖੇਤ ਜਿਨ੍ਹਾਂ ਦੇ ਮੰਨ ਲਓ ਰੁਕਿਆ ਹੋਇਆ ਕੰਮ। ਆਹ ਦੇਖਣ ਪੁਲੀਆਂ, ਬਹੁਤ ਪੁਲੀਆਂ ਲੱਗੀਆਂ ਹੋਈਆਂ, ਪੰਜ ਪੰਜ ਚਾਰ ਚਾਰ ਕਿੱਲਿਆਂ ਦੇ ਜਿੰਨੇ ਰਸਤੇ ਸੀਗੇ ਉਹ ਸਾਰਿਆਂ ਤੇ ਪੁਲੀਆਂ ਲਾਤੀਆਂ।
ਆ ਵੀ ਆਪਣੇ ਰਿਸ਼ਤੇਦਾਰਾਂ ਦੇ ਘਰ ਨੇ। ਇਹ ਭਾਈ ਸਾਡੇ ਤਾਏ ਦੇ ਸਾਲਾ ਸਾਹਿਬ, ਉਦੋਂ ਗਾਂਹ ਵਾਲੇ ਵੀ ਇਹ ਪਿੰਡ ਦੇ ਸਰਪੰਚ ਵੀ ਨੇ। ਪਿੰਡ ਦਾ ਜਿੱਥੇ ਆਪਣੀ ਜ਼ਮੀਨ ਆ ਉਹਦਾ ਗੁਰਦੁਆਰਾ ਸਾਹਿਬ। ਇਹਦੇ ਵਿੱਚ ਮੰਨ ਕੇ ਚਲੋ ਇਸ ਪਿੰਡ 'ਚ ਆਪਣੇ ਢਾਈ ਤੋਂ ਪੌਣੇ ਤਿੰਨ ਸੌ ਵੋਟ ਆ, ਜਿਹਦੇ ਚੋਂ ਡੇਢ ਸੌ ਵੋਟ ਇੰਨੇ ਕੁ ਏਰੀਏ 'ਚ ਆ। ਆਹਾ ਤੇ ਆ ਮੂਹਰੇ ਤੁਹਾਨੂੰ ਦਿਖਾਉਣਾ ਮੈਂ, ਇੰਨੇ ਕੁ ਏਰੀਏ 'ਚ ਆ। ਬਾਕੀ ਜਿਹੜੀ ਮਗਰ ਸੌ ਕੁ ਵੋਟ ਆ ਉਹ ਜਿਵੇਂ ਜਿਹੜੇ ਆਪਣੇ ਜ਼ਿਮੀਂਦਾਰਾਂ ਦੇ ਘਰ ਨੇ ਉਹ ਉਹਨਾਂ ਦੀ। ਆਹ ਗੁਰਦੁਆਰਾ ਸਾਹਿਬ ਆ, ਆਹ ਘਰ ਨੇ ਜਿਵੇਂ ਜਿਹੜੇ ਪਹਿਲਾਂ ਦੇ ਇੱਥੇ ਲੋਕ ਰਹਿੰਦੇ ਨੇ। ਇਹ ਏਰੀਏ 'ਚ ਰਾਜਪੂਤਾਂ ਦੇ ਘਰ, ਲਵਾਣੇ ਰਾਜਪੂਤ ਏਦਾਂ ਜ਼ਿਆਦੇ ਨੇ। ਬਸ ਆਹ ਘਰ ਇੰਨੇ ਕੁ ਸੀਗੇ ਜਿਹੜੇ ਪੁਰਾਣੇ ਨੇ, ਜਿਹੜੇ ਮੰਨ ਲਓ ਵੀ ਇੱਥੇ ਵੋਟ ਇੰਨੇ ਕੁ ਏਰੀਏ 'ਚ ਜ਼ਿਆਦੇ ਆ। ਤੇ ਹੁਣ ਜਿਹੜੇ ਇਦੋਂ ਗਾਂਹ ਘਰ ਨੇ ਖੱਤਿਆਂ 'ਚ ਨੇ, ਜਿਵੇਂ ਆਹ ਘਰ ਨੇ ਚਾਰ ਪੰਜ, ਇਹ ਜਿਵੇਂ ਦੋ ਤਿੰਨ ਕੁ ਘਰ ਹੈਗੇ ਆ ਮਾਝੇ ਵੱਲ ਦੇ, ਦੋ ਤਿੰਨ ਘਰ ਹੈਗੇ ਆ ਮਲੇਰਕੋਟਲੇ ਵੱਲ ਦੇ। ਫਿਰ ਗਾਹਾਂ ਆਪਣੇ ਘਰ ਆ ਗਏ ਉਹ ਸਾਹਮਣੇ ਤਿੰਨ ਏਕਣ ਟੁੱਟਵੇਂ ਟੁੱਟਵੇਂ ਜਿਹੇ ਘਰ ਨੇ। ਆ ਚਲਿਆ ਗਿਆ ਆਪਣੇ ਘਰ ਨੂੰ ਰਾਹ, ਇਹ ਰਾਹ ਵੀ ਚਲੇ ਜਾਂਦਾ। ਇੱਕ ਉਹ ਪਰਲੇ ਪਾਸੇ ਆਪਾਂ ਸੱਜੇ ਆਉਂਦੇ ਤਾਂ ਮੰਨ ਲਓ ਉਹ ਸੜਕ ਤੇ ਆ ਜਾਣਾ ਸੀ। ਆਪਾਂ ਹੁਣ ਦਰਿਆ ਤੇ ਉਹ ਬੰਨ ਤੇ ਦੇਖਣ ਕਰਕੇ ਤਾਂ ਕਰਕੇ ਇੱਧਰ ਦੀ ਆ ਗਏ ਵੀ ਪਹਿਲਾਂ ਬੰਨ ਤੇ ਗੇੜਾ ਕੱਢਿਆ ਆਈਏ, ਦੇਖ ਕੇ ਆਈਏ ਕਿਵੇਂ ਆ ਸਿਸਟਮ ਉੱਥੇ। ਆਹ ਏਰੀਆ ਆਪਣਾ ਉਹ ਸਾਹਮਣੇ ਮੱਧਮ ਮੱਧਮੇ ਦਿਖਦੇ ਹੋਣੇ ਘਰ। ਦੂਜੇ ਪਾਸੇ ਦੀ ਆਵਾਂਗੇ ਮੁੜ ਕੇ ਫਿਰ ਦਿਖਾਉਂਦੇ ਆ ਤੁਹਾਨੂੰ। ਆਹ ਦੇਖ ਲਓ ਇੱਥੇ ਤੱਕ ਆ ਗਿਆ ਸੀ ਦਰਿਆ, ਉਹ ਉਹਦੇ ਰਾਹ ਬੰਦ ਕਰਿਆ ਮੂਹਰੇ। ਬਹੁਤ ਗਾਹਾਂ ਸੀ ਇੱਥੋਂ ਬੰਨ ਬਹੁਤ ਉੱਚਾ, ਪਹਿਲਾਂ ਬੰਨ ਨੂੰ ਚੜ੍ਹਾਈ ਚੜ੍ਹਦੀ ਹੁੰਦੀ ਸੀ, ਫਿਰ ਪੰਜ ਸੱਤ ਕਿੱਲੇ ਥੱਲੇ ਨੂੰ ਉਤਰਦੇ ਹੁੰਦੇ ਸੀ, ਫੇਰ ਜਾ ਕੇ ਕਿਤੇ ਦਰਿਆ ਚਾਲੂ ਹੁੰਦਾ ਸੀ, ਇੱਥੇ ਪਾਣੀ ਚੱਲਦਾ ਹੁੰਦਾ ਸੀ। ਇੱਧਰ ਉੱਪਰ ਤਾਂ ਕਦੇ ਪਾਣੀ ਆਇਆ ਹੀ ਨਹੀਂ ਸੀ। ਆਹ ਦੇਖ ਲਓ ਕਿੱਥੇ ਤੱਕ ਆ ਗਿਆ, ਕੀ ਹਾਲਾਤ ਕਰਤੇ। ਆ ਮੋਟਰਾਂ ਮਾਟਰਾਂ ਦੇਖ ਲਓ ਕਿੰਨੀਆਂ ਏਰੀਆ, ਕਿੰਨਾ ਏਰੀਆ ਵੱਢ ਕੇ ਹੀ ਲੈ ਗਿਆ। ਉਤਰ ਕੇ ਦਿਖਾਉਣਾ। ਇੱਥੇ ਗੌਂਸਗੜੀਆਂ ਦੀ ਜ਼ਮੀਨ ਸੀਗੀ ਜਿਨ੍ਹਾਂ ਦੇ ਵਿੱਚ ਪਹਿਲਾਂ ਬੰਨ ਲਾਇਆ ਸੀਗਾ ਛੰਨੇ ਉਹਨਾਂ ਦੀ।
ਆਹੀ ਆਹੀ ਉਹਨਾਂ ਦੀ।
ਆਹੀ ਜ਼ਮੀਨ ਆ।
ਹਾਂਜੀ ਹਾਂਜੀ ਆਹੀ ਹੈ। ਆ ਕੁਛ ਪਰਲੇ ਪਾਸੇ ਨਾਲ ਮੋਹਰੇ।
ਹਾਂ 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 ਆ ਮੈਂ ਉਹੀ ਦੇ ਉਦੋਂ ਉਦੋਂ ਪਤਾ ਲੱਗਦਾ ਸੀ ਨਾ, ਹੁਣ ਤਾਂ ਪਤਾ ਹੀ ਨਹੀਂ ਲੱਗਦਾ ਕੁਛ ਇੱਥੇ ਹਾਲਾਤ ਕੀ ਨੇ।
ਬਿਲਕੁਲ।
ਇਹ ਦਰਿਆ ਆਉਂਦਾ ਇਧਰੋਂ ਆਉਂਦਾ ਕਿ ਇਧਰੋਂ ਆਉਂਦਾ?
ਇਹ ਇੱਧਰੋਂ ਆਉਂਦਾ ਜੀ।
ਬੱਲਾ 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 ਬੱਲਾ, ਪਾਣੀ ਦੀ ਯਾਰ ਸਪੀਡ ਹੁਣ ਵੀ ਬਹੁਤ ਹੈ ਨਾ। ਉਹ ਜਿੱਥੇ ਸਾਹਮਣੇ ਰੇਤਾ ਦੀਂਦਾ ਉੱਚਾ, ਉਹ ਰੇਤੇ ਦੇ ਪਰਲੇ ਪਾਸੇ ਬਾਈ ਕੱਢੀ ਆ ਜਿਹੜੀ ਉਹ ਉਹਦੇ ਪਰਲੇ ਪਾਸੇ।
ਹਾਂਜੀ ਹਾਂਜੀ, ਪਰੇ ਆ ਉਹਦੇ।
ਪਹਿਲਾਂ ਮੇਰੇ ਹਿਸਾਬ ਨਾਲ ਜਿੱਥੇ ਰੇਤਾ ਪਿਆ ਉੱਥੇ ਪਾਣੀ ਚੱਲਦਾ ਸੀ।
ਹਾਂਜੀ ਹਾਂਜੀ, ਪਹਿਲਾਂ ਪਰੇ ਸੀਗਾ, ਉਦੋਂ ਪਰਲੇ ਪਾਸੇ।
ਬਹੁਤ ਮਾੜੇ ਹਾਲਾਤ ਸੀ ਉਦੋਂ ਜਦੋਂ ਕਿ ਕੰਮ ਹੋਇਆ।
ਹਾਂਜੀ ਹਾਂਜੀ।
ਇਹ ਕਾਹਦੇ ਵਾਸਤੇ ਰੱਖੀ ਹੈ?
ਇਹ ਸਰਕਾਰੀ ਹੈ ਭਾਜੀ। ਇਹ ਅਹ, ਜਿਹੜੇ ਆ ਪਾਣੀ ਦੀ ਨਪਾਈ ਕਰਨੀ ਆ ਬੰਨ ਦੀ ਹੈ ਨਾ, ਤੇ ਬੰਨ ਲੱਗਣਾ ਹੁਣ, ਇਹ ਪਾਣੀ ਦੀ ਨਪਾਈ ਕਰਨੀ ਆ।
ਹਾਂਜੀ,
ਕੁਛ ਉਧਰ ਕਰਕੇ ਆਏ ਹੁਣ, ਉਹ ਗੜੀ ਤੋਂ ਗੜਾਲ, ਹੁਣ ਕਾਸਾਬਾਦ ਜਾਣਾ
ਹਾਂ, ਅੱਛਾ ਜੀ, ਓਕੇ।
ਤੇ ਕੱਲ੍ਹ ਨੂੰ ਸ਼ਾਇਦ ਇੱਥੇ ਕਰਨਾ ਆਹ ਆਹ ਏਰੀਆ।
ਇਹ ਬੰਨ ਫਿਰ ਹੁਣ ਜਿੱਥੇ ਹੈਗਾ ਇੱਥੇ ਹੀ ਪੱਕਾ ਕਰ ਦੇਣਗੇ?
ਇੱਥੇ ਹੀ ਲੱਗਣਗੇ, ਨਹੀਂ ਉਹ ਉੱਥੋਂ ਲੱਗੂਗਾ ਜੀ ਏਦਾਂ, ਉਹ ਉਹਦੇ ਨਾਲ ਦੀ ਆ ਉਹ ਜਿਹੜਾ ਡੱਕਾ ਜਿਹਾ ਖੜਾ ਸਾਹਮਣੇ ਉਹ।
ਅੱਛਾ, ਉਹ ਵਿਚਾਲੇ ਦਿੰਦਾ ਨਾ ਉਹ ਸਾਹਮਣੇ।
ਹਾਂ, ਉੱਥੋਂ ਦੀ ਐ ਜਾਣਾ ਸਿੱਧਾ।
ਓਕੇ। ਆ ਇਹ ਵੀ ਜ਼ਮੀਨਾਂ ਹੁਣ ਇੱਕ ਨੇ ਇਹੀ ਕੁਝ ਹੋ ਜਾਂਦਾ ਬਾਅਦ ਚ ਆ ਕੇ, ਜਿਵੇਂ ਪਹਿਲਾਂ ਸੀਗੀਆਂ ਲੋਕ ਅੰਦਰ ਵਾਹੁੰਦੇ ਸੀ, ਉਹ ਚੀਜ਼ ਹੋ ਗਈ ਹੁਣ, ਇਹ ਪੂਰੀ ਤਾਂ ਹੋਣੀ ਨਹੀਂ ਇਹ।
ਹੂੰ ਹਾਂ, ਬਸ ਬਸ। ਨਾ ਨਾ ਨਾ,
ਇਹ ਤਾਂ ਐਂ ਐਸੇ ਇਦਾਂ ਹੀ ਰਹਿਣੀ ਹੈ ਇਹ, ਜਾਣੀ ਇਹ ਆ ਵੀ ਗਾਹਾਂ ਵਾਲਾ ਬੰਨ।
ਇਹ ਜਦੋਂ ਬੰਨ ਜਦੋਂ ਬੰਨ ਲੱਗਣ ਲੱਗ ਗਿਆ ਫਿਰ ਇਹ ਭਰਿਆ ਜਾਣਾ, ਫਿਰ ਇਹ ਚ ਮਾਲ ਸੈੱਟ ਹੋ ਜਾਣਾ, ਮਿੱਟੀ ਵਾਲਾ ਉਹ ਪਰਲੇ ਪਾਸੋਂ ਜਿਹੜਾ ਰੇਤਾ ਰੂਤਾ ਸੈੱਟ ਹੋ ਜਾਣਾ ਇੱਧਰ।
ਹਾਂ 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 ਹਾਂ। ਨਹੀਂ ਨਹੀਂ, ਚਲੋ ਬਚਾਅ ਹੋ ਗਿਆ ਉਦੋਂ, ਨੁਕਸਾਨ ਹੁਣ ਜਿੰਨਾ ਕਿ ਚਲੋ ਜ਼ਮੀਨਾਂ ਜਮੂਨਾਂ ਤਾਂ ਇੰਨਾ ਕੁ ਹੁੰਦਾ ਹੀ ਰਹਿੰਦਾ, ਜ਼ਿਆਦਾ ਤੋਂ ਬਚਾਅ ਹੋ ਗਿਆ।
ਹਾਂਜੀ
ਜਿਵੇਂ ਮਾਝੇ ਏਰੀਏ 'ਚ ਬੁਰੇ ਹਾਲ ਸੀ ਬਾਈ।
ਹੂੰ।
ਲਓ ਬਈ ਆਪਾਂ ਦਰਿਆ ਤੋਂ ਮੁੜ ਆਏ, ਜਾਂਦੇ ਆਪਾਂ ਹੋਰ ਰਾਹ ਗਏ ਸੀਗੇ, ਹੁਣ ਆਪਾਂ ਦੂਜੇ ਰਾਹ ਆ। ਇੱਥੋਂ ਆਪਣੀ ਜ਼ਮੀਨ ਚਾਲੂ ਹੋ ਜਾਂਦੀ ਆ ਕੰਧ ਤੋਂ, ਇਹ ਇੱਥੋਂ ਜੀ ਉਹ ਸਾਹਮਣੇ ਜਾ ਲੱਗਦੀ ਆ, ਇਹਦੇ ਨਾਲ ਨਾਲ ਹੀ ਆ ਕੰਧ ਦੇ ਨਾਲ ਨਾਲ ਜਾ ਕੇ ਪਿੱਛੇ ਵੀ ਉਹ ਕੰਧ ਆ ਗਈ। ਜਦ ਆਪਾਂ ਪਰਲੇ ਪਾਸਿਓਂ ਗਏ ਆ, ਇਹ ਬੰਦੇ ਦੀ ਜਿਹਨੇ ਆਹ ਕੰਧ ਕਰੀ ਹੋਈ ਆ, ਇਹਨੇ ਪੰਤਾਲੀ ਕੁ ਕਿੱਲੇ ਖਰੀਦੇ ਹੋਏ ਨੇ। ਫੈਕਟਰੀ ਫੂਕਟਰੀ ਲਾਉਣੀ ਸੀ ਕੋਈ, ਮੁੜ ਕੇ ਫੇਰ ਘਾਊ ਕੱਪ ਜਿਹਾ ਕਰ ਗਿਆ, ਚੁੱਪ ਕਰ ਗਿਆ ਸੀ ਫਿਰ ਬੰਦਾ। ਇਹ ਆ ਸਾਰਾ ਇੱਥੋਂ ਤੋਂ ਲੈ ਕੇ ਉਹ ਸਾਹਮਣੇ ਕੋਠੀਆਂ ਆ ਗਈਆਂ ਆਪਣੇ ਤਾਏ ਉਹਨਾਂ ਦੀਆਂ। ਆ ਆ ਗਈ ਆਪਣੀ ਮੋਟਰ ਜਿਹੜੀ ਆਪਣੇ ਹਿੱਸੇ ਚ ਆਉਂਦੀ ਆ। ਆਹ ਮੋਟਰ ਆ ਬਾਜ, ਆਹ ਮੋਟਰ ਆ ਪੁੱਤ ਆਪਣੀ, ਆਹ ਦੇ ਆਹ ਜਿਹੜੀ ਆਹ ਦੀਂਦੀ ਆ। ਦੂਜੀ ਮੋਟਰ ਆ ਆ ਗਈ, ਤੀਜੀ ਉਹ ਪਰੇ ਵਿਚਾਲੇ ਜਿਹੀ ਦੀਂਦੀ ਆ, ਚੌਥੀ ਆ ਘਰ ਚ ਆ, ਪੰਜਵੀਂ ਇੱਕ ਉਹ ਪਰਲੇ ਪਾਸੇ ਆ। ਪੰਜ ਮੋਟਰਾਂ ਨੇ ਆਪਣੀਆਂ ਇੱਥੇ।
ਆਪਣੀ ਮੋਟਰ ਤੇ ਚੱਲੋ। ਪਾਪਾ ਲੈ ਕੇ ਨਹੀਂ ਜਾਣਾ।
ਚੱਲੇ ਆ ਪੁੱਤ, ਮੁੜ ਕੇ ਆਵਾਂਗੇ ਘਰੋਂ, ਉੱਥੇ ਗੱਡੀ ਖੜਾਈ ਹੈ, ਘਰੋਂ ਤੁਰ ਕੇ ਆਵਾਂਗੇ ਫਿਰ। ਪਹਿਲਾਂ ਉਰਲੇ ਘਰ ਹੁੰਦੇ ਸੀਗੇ ਜਿਹੜੇ ਪੁਰਾਣੇ ਨੇ, ਉਰਲੇ ਪਾਸੇ ਦੀਂਦੇ ਨੇ। ਆ ਜਿਹੜਾ ਬੰਦਾ ਬੈਠਾ ਉਰਲੇ ਪਾਸੇ ਮੂਹਰੇ ਪਰਨੇ ਵਾਲਾ, ਇਹ ਸਪੂਰਾ ਆਪਣਾ ਸਾਂਝੀ ਹੁੰਦਾ ਸੀ ਪਹਿਲਾਂ ਇਹ। ਤੇ ਉਸ ਤੋਂ ਬਾਅਦ ਸਮਝ ਲਓ ਹੁਣ ਜਿਹੜੇ ਨੇ ਇੱਥੇ ਜਗ੍ਹਾ ਲਈ ਆ, ਅਠਾਰਾਂ ਵੀਹ ਕਿੱਲਿਆਂ ਦੀ ਖੇਤੀ ਕਰਦਾ ਇਹ ਬੰਦਾ। ਪੁਰਾਣਾ ਇੱਥੇ ਹੀ ਰਹਿੰਦਾ, ਮੁੰਡਿਆਂ ਨੇ ਕੰਮ ਤੋਰਿਆ ਹੈ। ਇੱਕ ਕੋਈ ਜੇਸੀਬੀ ਮਸ਼ੀਨ ਆ, ਦੋ ਦੂਜੇ ਕੋਲੇ ਦੋ ਕਾਰਾਂ ਨੇ, ਟੈਕਸੀਆਂ ਚਲਾਉਂਦਾ। ਆਹ ਘਰ ਸੀ ਆਪਣੇ ਪੁਰਾਣੇ ਪਹਿਲਾਂ ਜਿਹੜੇ ਆ ਉਰਲੇ ਦੀਂਦੇ ਨੇ। ਉਸ ਤੋਂ ਬਾਅਦ ਹੁਣ ਉਧਰ ਕੋਠੀ ਪਾ ਲਈ ਪਰਲੇ ਪਾਸੇ।
ਪਰਲੇ ਪਾਸੇ ਦੀ ਚੱਲੀਏ ਨਾ, ਆਪਣੇ ਸਾਹਮਣੇ ਚੂਚਿਆਂ ਵਾਲੀ ਫੈਕਟਰੀ ਆ, ਹੈਚਰੀ। ਪਹਿਲਾਂ ਇੱਥੇ ਗੱਤਾ ਬਣਦਾ ਹੁੰਦਾ ਸੀ, ਹੁਣ ਇੱਥੇ ਚੂਚੇ ਆਂਡੇ ਲਿਆ ਕੇ ਮਸ਼ੀਨੀ, ਮੰਨ ਲਓ ਮਸ਼ੀਨਾਂ ਰਾਹੀਂ ਚੂਚੇ ਕੱਢੇ ਜਾਂਦੇ ਆ। ਜਿੰਨੇ ਕਿ ਇੱਥੇ ਅੰਦਰ ਲੇਬਰ ਰਹਿੰਦੀ ਆ, ਮੰਨ ਲਓ ਕੰਮ ਕਰਦਾ ਡਰਾਈਵਰ ਸਾਰੇ, ਉਹ ਆਪਣੇ ਤਾਏ ਵਾਲੇ ਘਰ 'ਚ, ਇੱਥੇ ਪਿੱਛੇ ਜਿਹੜੇ ਪੁਰਾਣੇ ਘਰ 'ਚ ਕੁਆਟਰ ਕਮਰੇ ਸੀ ਜਿਹੜੇ, ਉਹ ਕੁਆਟਰ ਬਣਾਤੇ ਉਹਨਾਂ ਨੂੰ ਦੇਤੇ ਸਾਰੇ। ਉਹ ਆ ਗਈ ਭਾਈ ਕੋਠੀ। ਉਧਰੋਂ ਫੋਨ ਆਈ ਜਾਂਦਾ ਘਰੋਂ, ਕਹਿੰਦੇ ਨਗਰ ਕੀਰਤਨ ਆ ਗਿਆ ਦਰਾਂ ਮੂਹਰੇ। ਉਧਰੋਂ ਕਿਆਰਾ ਸਿਰੇ ਲੱਗਿਆ ਹੋਇਆ ਸੀ। ਹੁਣ ਜਾਨੂੰ ਆਪਾਂ ਜਾਣਾ, ਜਾਨੂੰ ਨਗਰ ਕੀਰਤਨ ਧਰਮਸ਼ਾਲਾ ਪਹੁੰਚ ਜਾਣਾ। ਉੱਥੇ ਬਹਿ ਕੇ ਦਸ ਮਿੰਟ ਸੁਣਦੇ ਆ ਢਾਡੀ ਜੱਥਾ, ਚੱਲਦੇ ਆ। ਵਾਹਿਗੁਰੂ।
ਕੋਈ ਕੱਚ ਵਗ ਜਾਵੇ ਤਾਂ ਫਿਰ ਆਪਾਂ ਜਦੋਂ ਡਾਕਟਰ ਕੋਲੇ ਲੈ ਕੇ ਜਾਂਦੇ ਆ, ਡਾਕਟਰ ਮੱਲਮ ਪੱਟੀ ਕਰ ਦਿੰਦਾ, ਦਰਦ ਬੰਦ ਕਰ ਦਿੰਦਾ, ਦਵਾਈ ਦੇ ਦਿੰਦਾ। ਆਪਾਂ ਫੇਰ ਵੀ ਕਹਿੰਦੇ ਡਾਕਟਰ ਸਾਹਿਬ ਕੋਈ ਖਤਰੇ ਵਾਲੀ ਗੱਲ ਤਾਂ ਨਹੀਂ ਗੀ। ਧੰਨ ਜਿਗਰਾ ਕਲਗੀਧਰ ਦਸ਼ਮੇਸ਼ ਪਿਤਾ ਦਾ, ਜਿਹਨੇ ਆਪਣੇ ਵੱਡੇ ਸਾਹਿਬ ਆਪਣੇ ਹੱਥੀਂ ਜੰਗ ਦੇ ਵਿੱਚ ਤੋੜ ਕੇ ਸ਼ਹੀਦ
ਸਾਹਿਬ ਦੇ ਪੇਜ ਤੇ ਪਾ ਰਿਹਾ ਵਾ।
ਬਾਬਾ ਜ਼ੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ, ਆਹ ਸਰਹੰਦ ਦੀਆਂ ਨੀਹਾਂ ਦੇ ਵਿੱਚ ਚਿਣ ਕੇ ਸ਼ਹੀਦ ਕਰਵਾਤੇ, ਆਪਣਾ ਸਰਬੰਸ ਸਾਡੀ ਖਾਤਰ ਸਾਡੇ ਉੱਤੇ ਵਾਰ ਦਿੱਤਾ। ਪੰਧ ਕੋਈ ਪ੍ਰੀਤ ਦੀਆਂ ਮੰਜ਼ਲਾਂ ਦਾ ਏਦਾਂ ਪੰਧ ਮੁਕਾਮ ਦਾ ਵੇਖਿਆ ਨਹੀਂ, ਪੈਰ ਪੈਰ ਤੇ ਰਾਜ ਨੂੰ ਮਾਰ ਠੋਕਰਾਂ, ਹੀਰਾ ਲਾਲ ਲੁਕਾਉਂਦਾ ਵੇਖਿਆ ਨਹੀਂ। ਓਏ ਹੰਸਾਂ ਜਿਹਿਆਂ ਸੋਹਣਿਆਂ ਬੱਚਿਆਂ ਨੂੰ, ਹੰਸਾਂ ਜਿਹਿਆਂ ਸੋਹਣਿਆਂ ਬੱਚਿਆਂ ਨੂੰ ਮੂੰਹ ਮੌਤ ਦਾ ਬਾਂਦਾ ਵੇਖਿਆ ਨਹੀਂ। ਪਿਤਾ ਕੋਈ ਵੀ ਪੁੱਤਰ ਦੀ ਲਾਸ਼ ਉੱਤੇ ਗੀਤ ਖੁਸ਼ੀ ਦੇ ਗਾਉਂਦਾ ਵੇਖਿਆ ਨਹੀਂ। ਉਹ ਜਿਹੜੇ ਰਾਹ ਅਜੀਤ ਗਿਆ ਸੀ ਉਸੇ ਰਾਹ ਜੁਝਾਰ ਗਿਆ। ਨਹੀਂ ਜਿਹੜੇ ਰਾਹ ਅਜੀਤ ਗਿਆ ਸੀ ਉਸੇ ਰਾਹ ਜੁਝਾਰ ਗਿਆ। ਰਾਹ ਜੀਤ ਗਿਆ ਸੀ ਉਸੇ ਰਾਹ ਜੁਝਾਰ ਗਿਆ। ਬਈ ਜਿਹੜੇ ਰਾਹ ਜੀਤ ਗਿਆ ਸੀ ਉਸੇ ਰਾਹ ਜੁਝਾਰ ਗਿਆ। ਨੰਗੇ ਪੈਰੀਂ ਵਿਛੜੇ ਪੈਂਡੇ, ਵਿਛੜੇ ਪੈਂਡੇ ਨੰਗੇ ਪੈਰੀਂ ਉਹ ਸੋਹਣਾ ਸਰਦਾਰ ਗਿਆ। ਨਗਰ ਕੀਰਤਨ ਦੀਆਂ ਹਾਜ਼ਰੀਆਂ ਭਰਦੇ ਹੋਏ ਸਰਦਾਰ ਬਲਦੇਵ ਸਿੰਘ ਜੀ, ਉਹਨਾਂ ਵੱਲੋਂ ਵੀ ਢਾਡੀ ਜਥੇ ਨੂੰ ਸੌ ਰੁਪਇਆ, ਹੋਰ ਵੀ ਮਿੱਤਰ ਸੰਗਤਾਂ ਵੱਲੋਂ ਮਾਣ ਆਇਆ। ਸਤਿਗੁਰੂ ਜੀ ਚੜ੍ਹਦੀਆਂ ਕਲਾ ਰੱਖਣ।